ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਹਾਰ ਲਿਓ ਨੇ ਜਾਣਾ ਜਿੱਤ ਕੇ, ਸਿਹਾਲ ਦਾ ਕੱਪ ਉਹਨੇ ਜਾਣਾ ਜਿੱਤ ਕੇ। ਆਹ ਕਹਿੰਦੇ ਪ੍ਰੀਤਪਾਲ ਸਿੰਘ ਨਾਂ ਇਸ ਖਿਡਾਰੀ ਦਾ, ਲੋਕੀ ਪਿਆਰ ਦੇ ਨਾਲ ਵਿੱਕੀ ਵਿੱਕੀ ਕਹਿੰਦੇ ਐ। ਭਵਾਨੀਗੜ੍ਹ ਦੇ ਲਾਗੇ, ਝਨੇੜੀ ਦੇ ਲਾਗੇ ਕਪਿਆਲ ਪਿੰਡ ਹੈ। ਭਰਾ ਕਹਿੰਦੇ ਪ੍ਰੀਤ ਹੈ ਬਨੂੜ ਵਾਲਾ, ਇਸ ਸਮੇਂ ਦੇਖਾਂ ਵੀ ਕਰਦਾ ਕਮਾਲ ਵਿੱਕੀ ਪ੍ਰੀਤ, ਪ੍ਰੀਤ ਤੇ ਵਿੱਕੀ। ਆਓ ਇਸ ਸਮੇਂ ਦੇਖਾਂ ਵੀ ਪ੍ਰੀਤ ਬਨੂੜ ਵਾਲਾ, ਦੂਜੇ ਪਾਸੇ ਵਿੱਕੀ, ਟੱਕਰ ਸਿਰੇ ਦੀ ਲੱਗਦਾ ਜ਼ੋਰ, ਬੱਲੇ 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 ਬੱਲੇ, ਸਵਾਲ ਕਬੱਡੀ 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 ਕਬੱਡੀ।
ਕਬੱਡੀ ਯਾਰਾਂ ਦੀ ਏ, ਖੇਡ ਵੱਡੇ ਸਰਦਾਰਾਂ ਦੀ।
ਮਾਹੀ ਜੀ, ਆ ਮੁੰਡਾ ਉਸੇ ਟੀਮ ਦਾ ਜਿਹੜੀ ਟੀਮ ਦੀ ਚਰਚਾ ਅੱਜ ਕੱਲ ਫੁੱਲ ਚਰਚਾ ਹੈ। ਇਹ ਮੁੰਡੇ ਬਨੂੜ ਵਾਲੇ ਐ। ਬਨੂੜ ਵਾਲਿਆਂ ਦੀ ਖੇਡ ਕਿਹਨੇ ਕਿਹਨੇ ਦੇਖੀ ਐ? ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਆਓ ਸਾਹਮਣੇ ਦੇਖਿਆ ਵੀ ਰੇਡ ਇਸ ਸਮੇਂ ਪੈਰੀ ਤੇ ਬੋਲ ਮਾਹੀ ਜੀਆਂ ਦੇ।
ਆਓ ਦੁੱਲਾ ਚੱਠਿਆਂ ਵਾਲਾ ਕਬੱਡੀ ਪਾ ਰਿਹਾ ਹੈ ਕਿ ਦੁੱਲੇ ਭੱਟੀ ਨੂੰ ਗਾਉਂ ਦਾ ਜੱਗ ਸਾਰਾ, ਜੈਮਲ ਫੱਤੇ ਦੀਆਂ ਵਾਰਾਂ ਸਾਰੀਆਂ ਜੀ, ਸਾਹ ਮੁਹੰਮਦਾ ਬੋਏ ਨੇ ਵੀਰ ਹੋ ਕੇ ਜ਼ਿਆਦਾ ਕੀਤੀਆਂ ਨਹੀਂ ਪਿਆਰੀਆਂ ਜੀ। ਦੁੱਲਾ ਚੱਠਿਆਂ ਵਾਲਾ ਕਬੱਡੀ ਪਾ ਕੇ ਆਇਆ ਹੈ। ਰਾਹੁਲ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ। ਹਰਪਾਲ ਕਾਹਲਵਾਂ ਵਾਲਾ ਹੈ, ਇੱਕ ਮਹਠੂਰ ਹੈ, ਨਾਲ ਕਹਿੰਦੇ ਪ੍ਰੀਤ ਹੈ, ਉਹ ਨਾਲ ਸਫੀਕ ਸ਼ੱਕਰਪੁਰੀਆ, ਪਰ ਨੰਬਰ ਬਨੂੜ ਵਾਲਾ ਜੋੜ ਗਿਆ ਹੈ। ਗੁਰਦਾਸਪੁਰ ਲਾਈਨ ਖੇਡ ਰਿਹਾ ਹੈ। ਵੱਡੇ ਵੱਡੇ ਖਿਡਾਰੀ ਸੱਬੇ ਵਰਗੇ, ਜੱਸੀ ਵਰਗੇ, ਬਾਜਵੇ ਵਰਗੇ, ਸੰਮੇ ਵਰਗੇ ਕਹਿੰਦੇ ਗੁਰਦਾਸਪੁਰ ਦੀ ਧਰਤੀ ਨੇ ਪੈਦਾ ਕੀਤੇ ਨੇ ਪੱਪੂ ਕੰਡੀਲੇ ਵਰਗੇ। ਇੱਕ ਪਾਸੇ ਮਾਝੇ ਦੀ ਧਰਤੀ ਹੈ, ਦੂਜੇ ਪਾਸੇ ਕਹਿੰਦੇ ਸਰਹਾਲਾ ਰਾਣੂ ਹੈ। ਹਰਜੋਤ ਭੰਡਾਲ ਵਾਲਾ ਕਬੱਡੀ ਪਾ ਰਿਹਾ ਹੈ। ਉਹ ਕਰਮੀ ਭੁੱਲਣ ਖੜਾ ਕੰਨੀ ਦੇ ਉੱਤੇ, ਪਰ ਸੰਜੂ ਦੇ ਨਾਲ ਹਲਕਾ ਜਿਹਾ ਟੱਚ ਕਰਕੇ ਨੌਜਵਾਨ ਹਰਜੋਤ ਭੰਡਾਲ ਦੋਨਾਂ ਵਾਲਾ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਕੱਲ ਦਾ ਜਿਹੜਾ ਮੈਚ ਹੋਵੇਗਾ ਉਹ ਲੱਖਣ ਕੇ ਪੱਡਿਆਂ ਦੀ ਧਰਤੀ ਤੇ ਹੋਵੇਗਾ। ਉਸ ਤੋਂ ਬਾਅਦ ਅਗਲਾ ਦਿਨ ਬੇਗੋਵਾਲ ਦਾ ਹੈ ਔਰ ਅੱਠ ਤਰੀਕ ਸੰਗਵਾਲ ਦੀ ਹੈ। ਵਿਜੇ ਭਾਸੋ ਵਾਲਾ ਕਬੱਡੀ ਪਾ ਰਿਹਾ। ਪ੍ਰੋਫੈਸਰ ਸਾਹਿਬ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਅਗਲੇ ਮੈਚ ਦੱਸ ਦਿਓ, ਅਮਰੀਕ ਨੂੰ ਦੱਸ ਦਿਓ।
ਲਓ ਵਿਜੇ ਭਾਸੋ ਵਾਲਾ ਹਾਂਜੀ, ਵਿਜੇ ਭਾਸੋ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ। ਹੁਣ ਵੇਖਿਆ ਹਰਪਾਲ ਕਾਹਲਵਾਂ ਦੀ ਧਰਤੀ ਦਾ ਔਰ ਰੱਖਦਾ ਧੌਣ ਤੇ ਹੱਥ, ਹੁਣ ਕਰੂ ਕਮਾਲ, ਜਾਂ ਰੇਡਰ ਭੱਜੂ ਜਾਂ ਜਾਫੀ ਰੱਖੂ। ਆ ਵਿਜੇ ਭਾਸੋ ਵਾਲਾ, ਜੇ ਐਸ ਲਾਡੀ ਲਵਾਣਾ ਤੇ ਨਾਲ ਕੇਸ਼ੀ ਕਟਵਾਰਾ ਜੀ, ਜਗਤਾਰ ਕਟਵਾਰਾ ਜੀ ਯੂਕੇ ਵਾਲੇ, ਬਹੁਤ ਵੱਡਾ ਯੋਗਦਾਨ ਹੈ, ਪਿਆਰ ਹੈ ਸਤਨਾਮ ਜੰਗੋ ਦੇ ਨਾਲ। ਪਰ ਸਾਹਮਣੇ ਪਈ ਹੋਈ ਰੇਡ ਹੈ, ਜਾਫੀ ਚਾਰ, ਇੱਕ ਕਣੀ ਦੇ ਉੱਪਰ ਦੇਖਿਆ ਵੀ ਕਰਮੀ ਹੈ ਭੁੱਲਣ ਦੀ ਧਰਤੀ ਦਾ ਅੰਬਾ ਬਨੂੜ ਵਾਲਾ। ਇਸ ਸਮੇਂ ਦੇਖਿਆ ਵੀ ਬਿੱਲੇ ਵਰਗੇ ਆਓ ਚਾਰ ਨੇ। ਆਹ ਦੇਖੋ ਸਾਹਮਣੇ ਹੁੰਦੀ ਕਮਾਲ ਮੇਰੇ ਮਿੱਤਰੋ, ਇਹ ਹੈ ਨੌਜਵਾਨ ਕਦੇ ਬਿੱਲਾ ਇਸ ਸਮੇਂ ਕਰਮੀ ਇਸ ਸਮੇਂ ਲਾ ਕੇ ਜੱਫਾ ਬੱਲੇ ਬੱਲੇ ਕਰਵਾਉਂਦਾ ਹੋਇਆ। ਬੜੈਚਾਂ ਵਾਲਾ ਹਰਵਿੰਦਰ ਮਾਹੀ ਜੀ ਆ ਗਿਆ ਕਬੱਡੀ ਪਾਉਣ।
ਅਮਲੋਹ ਸ਼ਹਿਰ ਦੇ ਇਲਾਕੇ ਦਾ ਕਬੱਡੀ ਪਾ ਰਿਹਾ ਹੈ। ਅਗਲਾ ਜਿਹੜਾ ਮੈਚ ਖੇਡਿਆ ਜਾਵੇਗਾ ਸਵਰਗੀ ਪ੍ਰਧਾਨ ਗੁਰਮੇਲ ਸਿੰਘ ਕੋਚ ਗੜਵਾ ਕਬੱਡੀ ਕਲੱਬ ਤੇ ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ, ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ ਤੇ ਸਵਰਗੀ ਪ੍ਰਧਾਨ ਗੁਰਮੇਲ ਸਿੰਘ ਕੋਚ ਗੜਵਾ, ਇਹਨਾਂ ਟੀਮਾਂ ਦਾ ਅਗਲਾ ਮੈਚ ਹੋਵੇਗਾ। ਪ੍ਰੋਫੈਸਰ ਸਿੰਘ ਸ਼ੇਰਗੜ੍ਹ, ਸਤਨਾਮ ਜੈਂਗੋ ਜੀ ਇਸ ਵਕਤ ਦੇ ਬੁਲਾਰੇ ਹੋਣਗੇ ਵੀ ਤਿਆਰ ਬਰ ਤਿਆਰ ਰਹਿਣਗੇ। ਲਓ ਕਬੱਡੀਆਂ ਪੈ ਰਹੀਆਂ ਨੇ, ਜੱਫੇ ਲੱਗ ਰਹੇ ਨੇ। ਸਿਹਾਲ ਪਿੰਡ ਹੈ ਔਰ ਦਿੜਬੇ ਹਲਕੇ ਦਾ ਪਿੰਡ ਹੈ। ਡਾਕਟਰ ਮੱਘਰ ਸਿਹਾਲ ਹੋਰਾਂ ਕਰਕੇ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਇਸ ਪਿੰਡ ਦੀਆਂ, ਇਸ ਕੱਪ ਦੀਆਂ। ਪਰ ਇਹਦਾ ਕਹਿੰਦੇ ਬੁਰਜ ਲੇਟਾ ਪਿੰਡ ਹੈ। ਰਵੀ ਨਾਂ ਹੈ, ਰਵੀ ਸੂਰਜ ਨੂੰ ਕਹਿੰਦੇ ਨੇ, ਸੂਰਜ ਨੂੰ ਭਾਨ ਕਹਿੰਦੇ ਨੇ, ਸੂਰਜ ਨੂੰ ਸੰਨ ਕਹਿੰਦੇ ਨੇ। ਰਵੀ ਕਬੱਡੀ ਪਾ ਕੇ ਆਇਆ। ਅਗਲੀ ਰੇਡ ਬਨੂੜ ਵਾਲਾ ਪਾਉਂਦਾ ਹੋਇਆ।
ਲਓ ਰਾਹੁਲ ਮੁਕੰਦਪੁਰ ਪਿੰਡ ਹੈ ਹਰਿਆਣੇ ਦੇ ਵਿੱਚ, ਪੰਜੋਖਰਾ ਸਾਹਿਬ ਦੇ ਲਾਗੇ। ਪੰਜੋਖਰਾ ਸਾਹਿਬ ਦੀ ਧਰਤੀ ਇੱਕ ਇਤਿਹਾਸਿਕ ਧਰਤੀ ਹੈ, ਪਰ ਸਾਹਮਣੇ ਰਾਹੁਲ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਹਰਜੋਤ ਭੰਡਾਲ ਵਾਲਾ ਇਸ ਵੇਲੇ ਕਦੇ ਕਬੱਡੀ ਪਾਉਣ ਲਈ ਵਧ ਗਿਆ। ਜਾਫੀ ਚਾਰ, ਇੱਕ ਕਨੀ ਦੇ ਉੱਪਰ ਕਰਮੀ ਹੈ ਭੁੱਲਣ ਵਾਲਾ, ਨਾਲ ਕਦੇ ਅੰਬਾ, ਨਾਲ ਬਿੱਲਾ, ਨਾਲ ਦੂਜੀ ਕਨੀ ਦੇ ਉੱਪਰ ਪੀਲੇ ਰੰਗ ਦੀ ਨਿੱਕਰ ਵਿੱਚ ਸੰਜੂ ਲੱਗਿਆ। ਹੁਣ ਦੇਖਾਂ ਵੀ ਟੱਚ ਕਿਹਨੂੰ ਵੱਜੂ। ਆ ਕਦੇ ਬਿੱਲਾ ਤੇ ਦੂਜੇ ਪਾਸੇ ਹਰਜੋਤ। ਆਓ ਸਾਹਮਣੇ ਦੇਖੋ
ਬੱਲੇ ਬੱਲੇ ਬੱਲੇ, ਦਲਵੀਰ ਸਿੰਘ ਤੂਰ ਕੈਨੇਡਾ ਵਾਲਾ ਦਾ ਝੰਡਾ ਹੈ ਖਿਡਾਰੀ ਰਾਮਪੁਰੇ ਵਾਲਾ ਬਿੱਲਾ ਤੇ ਹਰਜੋਤ ਭੰਡਾਲ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਚੌਦਾਂ ਪੰਦਰਾਂ ਫਰਵਰੀ ਮੂਨਕ ਦੀਆਂ ਖੇਡਾਂ ਦੀ ਹੈ। ਹੰਸਰਾਜ ਲਾਸ਼ੀ ਜੀ ਕੋਚ ਸਾਹਿਬ ਤੇ ਸਵਰਗੀ ਪ੍ਰਧਾਨ ਗੁਰਮੇਲ ਸਿੰਘ ਜੀ ਗਿੜਵਾ ਦੀ ਯਾਦ ਦੇ ਵਿੱਚ ਸਾਡਾ ਵੀਰ ਗੁਲਜ਼ਾਰ ਮੂਨਕ ਕਹਿੰਦਾ ਹੈ ਵੀ ਚੌਦਾਂ ਤੇ ਪੰਦਰਾਂ ਫਰਵਰੀ ਨੂੰ ਸਤਿਗੁਰ ਘੁਮਾਣ ਹੋਰਾਂ ਦੇ ਸੱਦੇ ਹੈ, ਵੱਡਾ ਕਬੱਡੀ ਕੱਪ ਖੇਡਿਆ ਜਾਵੇਗਾ। ਵਿਜੇ ਭਾਦਸੋਂ ਵਾਲਾ ਕਬੱਡੀ ਪਾ ਰਿਹਾ ਹੈ।
ਲਓ ਵਿਜੇ ਭਾਦਸੋਂ ਵਾਲਾ ਪਟਿਆਲੇ ਵਾਲਾ, ਇਹ ਸੁਲਤਾਨ ਦੇ ਪਿੰਡਾਂ ਦਾ ਖਿਡਾਰੀ ਹੈ। ਵੀ ਬਾਪ ਤਕੜਾ ਖੇਡਿਆ, ਪੁੱਤ ਦੀ ਚੜ੍ਹਤ ਬਈ, ਪਰ ਹਰਪਾਲ ਕਾਲਵਾ ਵਾਲਾ ਮੂਹਰੇ ਹੋ ਗਿਆ। ਹੁਣ ਦੇਖਿਆ ਵੀ ਟੱਕਰ ਦੇਖਣ ਯੋਗ ਹੋ ਗਈ। ਜੇ ਜੱਫਾ ਲੱਗ ਗਿਆ ਤਾੜੀਆਂ ਵੱਜਣਗੀਆਂ, ਜੇ ਰੇਡਰ ਭੱਜ ਗਿਆ ਫੇਰ ਵੀ ਹੱਲਾ ਗੁੱਲਾ ਹੋਣਾ ਹੈ। ਆਓ ਦੇਖੋ ਵਿਜੇ ਭੱਜ ਗਿਆ। ਇਧਰ ਪੱਪੂ ਬੈਠਾ ਚੂੜ ਚੱਕ ਵਾਲਾ। ਅੰਗਰੇਜ਼ ਅਲੀ ਨੇ ਗਾਣਿਆਂ 'ਚ ਗੱਲ ਕੀਤੀ ਹੈ ਵੀ ਚੂੜ ਚੱਕ ਦਾ ਪੱਪੂ ਮੂਹਰੇ ਹੋ ਹੋ ਘੋਰਦਾ, ਗੁੱਟ ਵੀ ਹੱਥ ਵਿੱਚ ਆਉਂਦਾ ਮੌਲੀ ਦੇ ਗੱਬਰ ਵਰਗੇ ਸ਼ੇਰ ਦਾ,
ਗੱਬਰ ਵਰਗੇ ਸ਼ੇਰ ਦਾ ਗੱਬਰ ਮੌਲੀ ਵਾਲਾ ਬਿੱਟੂ ਦਗਾਲ ਚੂੜ ਚੱਕ ਦਾ ਪੱਪੂ ਇਸ ਇਲਾਕੇ ਦੇ ਵਿੱਚ ਬਹੁਤ ਪਿੰਡ ਪੱਧਰ ਦੀ ਕਬੱਡੀ ਖੇਡੇ ਆ। ਜਦੋਂ ਵੀ ਕਿਤੇ ਵੱਡਾ ਮੇਲਾ ਹੋਣਾ, ਦਗਾਲ ਵਾਲੇ ਬਿੱਟੂ ਨੇ ਆਖਣਾ ਵੀ ਚੂੜ ਚੱਕ ਵਾਲਾ ਪੱਪੂ ਜਾਫੀ ਆਵੇਗਾ ਤੇ ਮਾਲੀ ਵਾਲਾ ਗੱਬਰ ਲੱਖੇ ਦੇ ਨਾਲ ਕਬੱਡੀਆਂ ਪਾਵੇਗਾ। ਮਹਾਨ ਕਬੱਡੀ ਖਿਡਾਰੀ ਨੇ। ਇਧਰਲੇ ਪਾਸੇ ਅਗਲੀ ਰੇਡ ਹਰਿੰਦਰ ਪਾ ਰਿਹਾ ਹੈ। ਕਾਲਵਾ ਵਾਲਾ ਹਰਪਾਲ ਆਇਆ ਹੈ, ਜਿੱਥੋਂ ਦਾ ਅਜੇ ਕਾਲਵਾ ਖੇਡਦਾ ਮਾਝੇ ਦੀ ਧਰਤੀ। ਪਰ ਉਧਰਲੇ ਪਾਸੇ ਸ਼ੱਕਰਪੁਰੀਆ ਡਬਲ ਟੱਚ ਰਾਜਵੀਰ ਰਾਜਾ ਜੀ ਇਸ਼ਾਰਾ ਕਰਦੇ ਹੋਏ ਨੰਬਰ ਜਿਹੜਾ ਗੁਰਦਾਸਪੁਰ ਲਾਈਨ ਦੇ ਹਿੱਸੇ ਹੈ। ਇੱਕ ਪਾਸੇ ਰਾਜਵੀਰ ਰਾਜਾ ਕਕਰਾਲੇ ਵਾਲਾ ਅੰਪਾਇਰ ਹੈ, ਦੂਜੇ ਪਾਸੇ ਸਾਡੇ ਰਾਮ ਸਿੰਘ ਜੀ ਢੰਡੋਲੀ ਸਾਹਿਬ ਹੈ। ਕਬੱਡੀ ਪਾਉਣ ਦੇ ਲਈ ਜਰਗੜੀ ਪਿੰਡ ਹੈ।
ਸੱਤੀ ਜਰਗੜੀ ਵਾਲਾ ਰੋਟਾਵੇਟਰ ਵੀ ਜਿੱਤਿਆ ਇਸ ਖਿਡਾਰੀ ਨੇ। ਇਹ ਕਹਿੰਦੇ ਨੌਜਵਾਨ ਜ਼ਿਲ੍ਹੇ ਲੁਧਿਆਣੇ ਦਾ ਖਿਡਾਰੀ ਹੈ। ਕਦੇ ਨਿੱਕੇ ਦੀ ਗੱਲ ਹੋਈ ਹੈ, ਕਦੇ ਗੋਗੀ ਜਰਗੜੀ ਵਰਗੇ ਵੱਡੇ ਮੱਲਾਂ ਦਾ ਪਿੰਡ ਹੈ ਸ਼ੀਰੇ ਵਰਗਿਆਂ ਦਾ। ਪਰ ਸਾਹਮਣੇ ਅੰਬਾ ਬਨੂੜ ਵਾਲਾ ਸੁੱਖੇ ਦਾ ਵੀਰ ਰਾਉ ਸੱਤੀ ਭੱਜ ਗਿਆ, ਸੱਤੀ ਭੱਜ ਗਿਆ। ਦੁੱਲਾ ਚੱਠਿਆਂ ਵਾਲਾ ਬੇਰ ਬੇਰ ਕੇ ਕਦੇ ਕਬੱਡੀਆਂ ਪਾ ਰਿਹਾ। ਇੰਗਲੈਂਡ ਦੇ ਵਿੱਚ ਸਿਰਾ ਕਰਵਾਇਆ ਮੁੰਡੇ ਨੇ, ਪਰ ਸਾਹਮਣੇ ਦੇਖਿਆ ਯਾਰ ਰਾਹੁਲ ਇਸ ਨੇ ਨੌਜਵਾਨ ਕਬੱਡੀ ਪਾਉਣ ਲਈ ਵੱਧ ਆਇਆ। ਜਾਫੀ ਚਾਰ ਹੈ ਪ੍ਰੀਤ ਬਨੂੜ ਵਾਲਿਆ, ਰੇਡਾਂ ਭਾਵੇਂ ਲੱਖ ਪੈਂਦੀਆਂ,
ਓ ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ। ਇਹ ਆ ਨੌਜਵਾਨ ਬਨੂੜ ਵਾਲਾ ਇਸ ਵੇਲੇ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਡਾਕਟਰ ਲਵਦੀਪ ਸ਼ਰਮਾ ਜੀ, ਪ੍ਰਧਾਨ ਬਿੱਟੂ ਖਾਨ ਜੀ, ਸ਼ੁਭਮ ਗੜਵਾ ਜੀ, ਸਾਡੇ ਪਰਮ ਮਿੱਤਰ ਵੀ ਆਏ ਹੋਏ ਨੇ, ਬਹੁਤ ਬਹੁਤ ਧੰਨਵਾਦ। ਹਰਜੋਤ ਪੰਡਾਲ ਦੋਨਾਂ ਵਾਲਾ, ਸੁੱਖੇ ਵਰਗੇ, ਜੱਸੇ ਵਰਗੇ, ਬੇਬੇ ਵਰਗੇ ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ ਹੈ ਪੰਡਾਲ ਦੋਨਾਂ, ਜ਼ਿਲ੍ਹਾ ਕਪੂਰਥਲੇ ਦਾ। ਔਰ ਪੰਡਾਲ ਦੋਨਾਂ ਵਾਲਾ ਹਰਜੋਤ ਖੇਡ ਰਿਹਾ ਹੈ। ਸਰਦਾਰ ਸੇਵਾ ਸਿੰਘ ਜੀ ਰਾਣਾ ਸਾਹਿਬ ਦੀ ਟੀਮ ਖੇਡ ਰਹੀ ਹੈ, ਪ੍ਰਧਾਨ ਸਾਹਿਬ ਦੀ ਜਲਾਲਪੁਰੀਏ ਪਾਲੇ ਦੀ ਟੀਮ ਖੇਡ ਰਹੀ ਹੈ, ਬਲਵੀਰ ਵੀਰੀ ਹੋਰਾਂ ਦੀ ਟੀਮ ਹੈ, ਬੱਗੇ ਪਿੰਡ ਦੇ ਦੁੱਲੇ ਦੀ ਟੀਮ ਖੇਡ ਰਹੀ ਹੈ। ਲੰਬੜ ਕੋਚ ਆਇਆ ਹੈ ਔਰ ਗੁਰਦੀਪ ਸਿੰਘ ਥਾਣੇਦਾਰ ਦਾ ਪੁੱਤ ਕਬੱਡੀ ਪਾ ਰਿਹਾ ਹੈ। ਕਪਿਆਲ ਵਾਲਾ ਕਹਿੰਦੇ ਵਿੱਕੀ ਕਬੱਡੀ ਪਾਉਂਦਾ ਹੈ, ਪਰ ਨੰਬਰ ਰੇਡਰ ਦਾ। ਦੁੱਲਾ ਚੱਠਿਆਂ ਵਾਲਾ ਅਗਲੀ ਰੇਡ ਪਾਉਣ ਦੇ ਲਈ ਆ ਗਿਆ ਹੈ।
ਦੁੱਲਾ ਚੱਠਿਆਂ ਵਾਲਾ ਸ਼ਿੱਲੂ ਦੇ ਮੇਰੇ ਕਹਿੰਦੇ ਥਾਪੀਆਂ ਮਾਰੀਆਂ ਮੁੰਡੇ ਨੇ। ਇਹਨੇ ਕਹਿੰਦੇ ਇੰਗਲੈਂਡ ਦੇ ਵਿੱਚ ਬਹੁਤ ਤਕੜੀਆਂ ਕਬੱਡੀਆਂ ਪਾਈਆਂ ਆ। ਦੁੱਲਾ ਚੱਠਿਆਂ ਵਾਲਾ ਇਸ ਨੇ ਕਬੱਡੀ ਕਬੱਡੀ ਕਰ ਰਿਹਾ ਹੈ। ਦੂਜੇ ਪਾਸੇ ਆ ਨਿਰਮਲ ਹੈ ਬੀਜਣਪੁਰ ਪਿੰਡ ਹੈ ਡੇਰਾ ਬੱਸੀ ਦੇ ਲਾਗੇ ਮੁੰਡੇ ਦਾ, ਟਰਾਈ ਤੇ ਕਰਦਾ ਪਰ ਨੰਬਰ ਰੇਡਰ ਦੇ ਇਸੇ ਜੁੜਦਾ ਹੈ। ਇੱਕ ਲੱਖ ਦਸ ਹਜ਼ਾਰ ਦਾ ਵੱਡਾ ਸੋਗ ਪੱਪੀ ਘੱਗਾ ਸਾਡੇ ਵੀਰ ਨਾਲ ਲੱਖੂ ਖੇੜੀ, ਬਿੱਲੂ ਮਾਸਟਰ ਖੇੜੀ, ਹੈਪੀ ਖੇੜੀ, ਗੁਰਪਿਆਰ ਖੇੜੀ, ਅਮਨ ਘੱਗਾ, ਬਬਲੂ ਘੱਗਾ ਵੀਰ ਉਹਨਾਂ ਦਾ ਇੱਕ ਲੱਖ ਦਸ ਹਜ਼ਾਰ ਰੁਪਏ ਦਾ ਵੱਡਾ ਸੋਗ ਹੈ। ਆ ਪ੍ਰੀਤ ਬਨੂੜ ਵਾਲਾ, ਦੂਜੇ ਪਾਸੇ ਹਰਵਿੰਦਰ ਦਾ ਬੜੈਚਾ ਪਿੰਡ, ਪਰ ਹਰਵਿੰਦਰ ਉੱਚੇ ਲੰਮੇ ਕੱਦ ਵਾਲਾ ਇੱਕ ਨੰਬਰ ਆਪਣੀ ਟੀਮ ਦੇ ਸੇ ਜੁੜਦਾ ਹੈ। ਜਰਗੜੀ ਪਿੰਡ ਕਹਿੰਦੇ ਕਬੱਡੀ ਦੇ ਸਟਾਰਾਂ ਦਾ ਪਿੰਡ ਹੈ। ਆ ਕਹਿੰਦੇ ਸੱਤੀ ਚੱਲਿਆ ਕਬੱਡੀ ਪਾਣ। ਅਗਲੇ ਮੈਚ ਦੀਆਂ ਟੀਮਾਂ ਉਹ ਵੀ ਕਿਰਪਾ ਕਰਕੇ ਲਾਗੇ ਆ ਜਾਣ। ਜਦੋਂ ਫਾਈਨਲ ਤੋਂ ਬਾਅਦ ਫਿਰ ਗੱਲ ਕਦੇ ਆਰਨੇਤ ਨੇ ਕਰਨੀ ਹੈ ਤੇ ਮੁਬਾਰਕਾਂ ਦੇ ਸਤਪਾਲ ਮਾਹੀ ਜੀ ਨੂੰ ਅੱਜ ਕਦੇ ਵੱਡੀ ਗੱਡੀ ਨਾਲ ਸਨਮਾਨ ਕੀਤਾ ਜਾਵੇਗਾ। ਭਰਾਓ ਦੂਜੇ ਪਾਸੇ
ਓ ਜਰਗੜੀ ਵਾਲਾ ਤੇ ਬਿੱਲਾ, ਜਰਗੜੀ ਵਾਲਾ ਤੇ ਬਿੱਲਾ, ਇੱਕ ਪਾਸੇ ਰਾਮਪੁਰੇ ਵਾਲਾ ਬਿੱਲਾ ਤੇ ਦੂਜੇ ਪਾਸੇ ਕਹਿੰਦੇ ਜਰਗੜੀ ਵਾਲਾ। ਕਿ ਹੋਇਆ ਕੀ ਜੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ, ਮੈਂ ਵੀ ਜੱਟ ਲੁਧਿਆਣੇ ਦਾ। ਪਹਿਲ ਦਾ ਇਲਾਕਾ ਜਰਗ ਵਾਲਾ ਗੋਲਾ, ਉਸ ਇਲਾਕੇ ਦਾ ਵੱਡਾ ਖਿਡਾਰੀ ਹੋਇਆ ਇਹ ਜਰਗੜੀ ਵਾਲਾ ਸੱਤੀ ਹੈ। ਫਰੈਂਕਫਰਟ ਕਬੱਡੀ ਕਲੱਬ ਘਲੋਟੀ ਲਈ ਜਰਗੜੀ ਵਾਲੇ ਸ਼ੀਰੇ ਦੀ ਬਦੌਲਤ ਖੇਡਿਆ। ਹਰਪਾਲ ਕਾਲਵਾ ਵਾਲਾ, ਇੱਕ ਗੁਰਵਿੰਦਰ ਕਾਲਵਾ ਵਾਲਾ, ਉਹ ਕਹਿੰਦੇ ਦੁਆਬੇ ਦੀ ਧਰਤੀ ਦਾ, ਕਰਤਾਰਪੁਰ ਦੇ ਇਲਾਕੇ ਦਾ ਵੱਡਾ ਜਾਫੀ ਹੋਇਆ। ਇਹ ਨੌਜਵਾਨ ਦਾ ਮਾਝੇ ਦੇ ਵਿੱਚ ਕਾਲਵਾ ਪਿੰਡ ਹੈ। ਹਰਪਾਲ ਕਾਲਵਾ ਵਾਲਾ ਖੇਡ ਰਿਹਾ ਹੈ। ਹਰਜੋਤ ਪੰਡਾਲ ਅਮਰੀਕ ਅਗਲੀ ਰੇਡ ਪਾ ਰਿਹਾ।
ਦਬਾਬੇ ਵਾਲਾ, ਦਬਾਬੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਵਿੱਚ। ਇਸ ਸਮੇਂ ਚਾਰ ਜਾਫੀ ਲੈ ਵੀ ਸੰਜੂ ਦੇਖ ਨੌਜਵਾਨਾਂ ਟਰਾਈ ਕਰਕੇ ਆ ਕਹਿੰਦੇ ਸੰਜੂ ਹੈ। ਦੂਜੇ ਪਾਸੇ ਹਰਜੋਤ ਭੱਜ ਗਿਆ। ਉਧਰ ਗਾਂਧੀ ਖੇੜੀ ਗੰਡਿਆ, ਮੋਹਨੀ ਵੀਰ ਖੇੜੀ ਗੰਡਿਆਂ ਵਾਲਾ, ਪਿਆਰ ਕਾਲੇ ਗੜਬੇ ਵਾਲੇ ਵੀਰ ਦੇ ਨਾਲ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਆ ਵਿੱਕੀ ਕਪਿਆਲ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰ ਰਿਹਾ ਹੈ। ਲੈ ਵੀ ਪ੍ਰੀਤ ਕਹਿ ਹਰਪਾਲ ਕਾਲ ਵਾਲੇ ਨੂੰ ਵੀ ਜੱਫਾ ਚਾਹੀਦਾ ਹੈ। ਹਠੂਰ ਵਾਲੇ ਏਕਮ ਦੀ ਕਦੇ ਆਹ ਦੁਨੀਆ ਦਵਾਨੀ ਹੈ ਮੇਰੇ ਮਿੱਤਰੋ, ਪਰ ਸਾਹਮਣੇ ਆਓ ਦੇਖੋ ਮੁੰਡਾ ਗਿੱਟਾ ਚੱਕਦਾ ਹੈ, ਭਰਾ ਕਦੇ ਵਿੱਕੀ ਕਪਿਆਲ ਵਾਲਾ, ਇਹਦਾ ਵੀ ਤਜਰਬਾ ਵੱਡਾ ਹੈ। ਆਓ ਦੋ ਸਾਨਾਂ ਦੀ ਟੱਕਰ ਵੀ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜਮਾਨਾ।
ਉਹ ਮੱਗਰ ਦਾ ਕੱਪ ਉਹੀਓ ਜਿੱਤਣਗੇ ਜਿਹਨਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਸ਼ੱਕਰਪੁਰੀਏ ਨੇ ਟਰਾਈ ਕੀਤੀ ਹੈ, ਜਿੱਦਣਾ ਵਾਲਾ ਵਿੱਕੀ ਵੀ ਆ ਗਿਆ ਹੈ। ਖੇਡ ਗਰਾਊਂਡ ਦੇ ਵਿੱਚ ਵੱਡੇ ਵੱਡੇ ਸਟਾਰ ਅੱਜ ਸਿਹਾਲ ਦੇ ਕਬੱਡੀ ਕੱਪ ਤੇ ਪੁੱਜਣਗੇ। ਕੌਡੀ ਕੱਪ ਡਾਕਟਰ ਦਾ ਦੁਨੀਆ ਵਿੱਚ ਪਾਉਂਦਾ ਫਿਰੇ ਧਮਾਲ। ਇੱਕ ਫਰਵਰੀ ਨੂੰ ਜੱਟੀਏ ਤੂੰ ਵੀ ਆ ਕੇ ਵੇਖੀ ਪਿੰਡ ਸਿਹਾਲ, ਇੱਕ ਫਰਵਰੀ ਨੂੰ ਜੱਟੀਏ।